ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My life channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਵੇਲਣੇ ਦੇ ਨਾਲ ਸੇਵੀਆਂ ਵੱਟਣ ਦਾ ਤਰੀਕਾ। ਹਾਂਜੀ, ਆਪਾਂ ਸੇਵੀਆਂ ਵੱਟਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਮੈਦਾ ਲੈ ਲਿਆ, ਘਰ ਦਾ ਹੀ ਬਣਾਇਆ ਜੋ ਆਪਾਂ ਨੇ ਪਤਲੇ ਕੱਪੜੇ ਵਿੱਚ ਦੀ ਸਾਣ ਕੇ ਕੱਢ ਲਿਆ। ਅਤੇ ਹੁਣ ਆਪਾਂ ਪਹਿਲਾਂ ਆਟਾ ਆਪਣਾ ਗੁੰਨ ਲੈਂਦੇ ਹਾਂ, ਥੋੜ੍ਹਾ ਤੇਲ ਪਾ ਲੈਂਦੇ ਪਹਿਲਾਂ ਇਹਦੇ 'ਚ। ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਲੈਂਦੇ ਹਾਂ ਅਤੇ ਇੱਕ ਵਧੀਆ ਤਰੀਕੇ ਨਾਲ ਆਪਾਂ ਆਪਣਾ ਆਟਾ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤਿਆਰ ਕਰ ਲੈਂਦੇ ਹਾਂ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਦੇਖ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਲਓ ਜੀ, ਹੁਣ ਇੱਥੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਣਾ ਜਿਹੜਾ ਆਟਾ ਇਹ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਬਿਨਾਂ ਮਸ਼ੀਨ ਤੋਂ ਜਦੋਂ ਵੀ ਆਪਣਾ ਟਾਈਮ ਲੱਗਦਾ, ਵਿਹਲੇ ਟਾਈਮ ਸੇਵੀਆਂ ਵੱਟ ਸਕਦੇ ਹਾਂ। ਲਓ ਜੀ, ਆਪਣਾ ਆਟਾ ਬਿਲਕੁਲ ਤਿਆਰ ਆ। ਹੁਣ ਇਹਨੂੰ ਆਪਾਂ ਦਸ ਮਿੰਟ ਰੱਖ ਲੈਣੇ ਆ। ਦਸ ਮਿੰਟ ਤੋਂ ਬਾਅਦ ਆਪਾਂ ਦਿਖਾਉਣੇ ਆ ਕਿ ਆਪਾਂ ਕਿਸ ਤਰ੍ਹਾਂ ਵੱਟਣੀਆਂ ਨੇ ਸੇਵੀਆਂ, ਉਹ ਵੀ ਵੇਲਣੇ ਦੀ ਹੈਲਪ ਦੇ ਨਾਲ। ਹਾਂਜੀ, ਲਓ ਜੀ, ਹੁਣ ਆਪਾਂ ਰੋਟੀ ਦੀ ਤਰ੍ਹਾਂ ਆਪਾਂ ਪੇੜਾ ਤੋੜ ਕੇ ਰੋਟੀ ਵੇਲ ਲੈਣੀ ਆ। ਸਭ ਤੋਂ ਪਹਿਲਾਂ ਸੁੱਕਾ ਆਟਾ ਜਾਣੀ ਕਿ ਮੈਦਾ ਹੀ ਨਾਲ ਲਾ ਕੇ ਆਪਾਂ ਵੇਲ ਲਾਂਗੇ। ਇੱਥੇ ਆਪਾਂ ਰੋਟੀ ਬਿਲਕੁਲ ਪੂਰੀ ਤਰ੍ਹਾਂ ਕਰ ਲੈਣੀ ਆ, ਪਤਲੀ ਵੇਲਣੀ ਆ ਆਪਾਂ ਨੇ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਸੁੱਕਾ ਆਟਾ ਲਾ ਕੇ ਇਹਨੂੰ ਦੋ ਤੋਂ ਤਿੰਨ ਵਾਰ ਫੋਲਡ ਕਰ ਲੈਣਾ। ਅਤੇ ਹੁਣ ਆਪਾਂ ਨੇ ਇੱਥੇ ਲੈਣਾ ਇੱਕ ਚਾਕੂ, ਚਾਕੂ ਨਾਲ ਇਹਦੀ ਬਰੀਕ ਬਰੀਕ ਆਪਾਂ ਨੇ ਕਟਿੰਗ ਕਰਨੀ ਆ।
ਲਓ ਜੀ, ਕਟਿੰਗ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਇੱਕ ਇੱਕ ਪੀਸ ਨੂੰ ਖੋਲ੍ਹ ਕੇ ਰੱਖ ਦਾਂਗੇ, ਜੋ ਕਿ ਆਪਣੀਆਂ ਸੇਵੀਆਂ ਬਣ ਕੇ ਤਿਆਰ ਨੇ। ਇਸ ਤਰੀਕੇ ਦੇ ਨਾਲ ਸਾਰੇ ਆਪਾਂ ਪੀਸਜ਼ ਨੂੰ ਖੋਲ੍ਹ ਲਵਾਂਗੇ। ਲਓ ਜੀ, ਇਸੇ ਤਰੀਕੇ ਨਾਲ ਮੈਂ ਪੰਜ ਤੋਂ ਦਸ ਰੋਟੀਆਂ ਬਣਾ ਕੇ ਸੇਵੀਆਂ ਵੱਟ ਲਈਆਂ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸੇਵੀਆਂ ਵੱਟ ਸਕਦੇ ਹੋ। ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਤਿਆਰ ਨੇ ਸਾਰੀਆਂ। ਆਪਾਂ ਹੁਣ ਜਦ ਧੁੱਪ 'ਚ ਸੁੱਕਣੀਆਂ ਪਾ ਦੇਵਾਂਗੇ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਕਿਵੇਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।